ਬੰਦ ਹੋ ਬਾਈ। ਦੇਖੋ ਥਣਾ ਦਾ ਸਾਈਜ਼ ਦੇਖੋ ਜੀ ਕਿੰਨਾ ਸੋਹਣਾ ਹੈਗਾ,
ਫੜੀ ਹੋਏ
ਪੂਰਾ ਵਧੀਆ ਥਣਾ ਦਾ ਸਾਈਜ਼ ਹੈ। ਮਾੜਾ ਪਰੇ ਨੂੰ ਕਰਿਓ ਬਾਈ ਗਾਂ ਨੂੰ। ਦੇਖੋ ਜੀ ਥਣਾ ਤੇ ਝਾਤੀ ਮਾਰੋ, ਕਿੰਨੇ ਸੋਹਣੇ ਥਣ ਹੈਗੇ, ਪੂਰਾ ਵਧੀਆ ਗੈਪ ਆ ਥਣਾਂ ਦੇ ਵਿੱਚ ਤੇ ਵੱਡੇ ਸਾਈਜ਼ ਦੇ ਥਣ ਹੈਗੇ। ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੀ ਹੈ ਜਾਣਕਾਰੀ, ਕੀ ਕੁਛ ਹੈ। ਸਤਿ ਸ਼੍ਰੀ ਅਕਾਲ ਬਾਈ।
ਵੀਰੇ।
ਬਾਈ ਕੀ ਨਾਂ ਆਪਣਾ?
ਆਪਣਾ ਨੀਟੂ ਆ ਬਾਈ, ਬੱਲੂਆਣਾ ਪਿੰਡ ਆ ਜੀ, ਬਠਿੰਡਾ ਜ਼ਿਲ੍ਹਾ ਜੀ।
ਨੀਟੂ ਬੱਲੂਆਣਾ ਪਿੰਡ ਹੈ, ਬਠਿੰਡਾ ਜ਼ਿਲ੍ਹਾ।
ਹਾਂਜੀ ਬਾਈ ਜੀ।
ਤੇ ਬਾਈ ਜੀ ਇੱਥੇ ਤੁਸੀਂ ਅੱਜ ਕੀ ਲੈ ਕੇ ਆਏ ਹੋ?
ਅੱਜ ਗਾਈਆਂ ਲਿਆਏ, ਪੰਜ ਛੇ ਲਿਆਏ ਸੀ ਵਿੱਚੋਂ ਜੀ, ਦੋ ਤਿੰਨ ਰਹਿ ਗਏ ਸਾਡੇ ਕੋਲੇ ਜੀ।
ਠੀਕ ਹੈ, ਬਾਕੀ ਸੇਲ ਹੋ ਗਈਆਂ?
ਹਾਂਜੀ, ਬਾਕੀ ਸੇਲ ਹੋ ਗਈਆਂ ਜੀ।
ਤੇ ਸੇਲ ਪਰਚੇਜ ਦਾ ਕਰਦੇ ਹੋ ਕਿ ਬਾਈ ਘਰੇ ਪਾਲਦੇ ਆਪਾਂ?
ਨਹੀਂ ਬਾਈ, ਸੇਲ ਪਰਚੇਜ ਦਾ ਕੰਮ ਆਪਣਾ।
ਠੀਕ ਹੈ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਬਾਈ।
ਹੁਣ ਜਿਹੜੀ ਤੁਸੀਂ ਇਹ ਗਾਂ ਦਿਖਾਈ ਹੈ, ਆਪਾਂ ਇਹਦੀ ਡਿਟੇਲ ਬਾਰੇ ਗੱਲ ਕਰਨੀ ਹੈ, ਬੜਾ ਨਾਲ ਹੋ ਜੂ ਗਾਂ ਦੇ।
ਹਾਂਜੀ ਬਾਈ ਜੀ, ਇਹ ਦੂਜਾ ਸੂਆ ਜੀ।
ਅੱਛਾ ਦੂਜਾ ਸੂਆ ਹੈ।
ਹਾਂ, ਕੱਲ ਦੀ ਸੂਈ ਹੈ ਜੀ।
ਅੱਛਾ ਕੱਲ ਹੀ ਸੂਈ ਹੈ।
ਹਾਂਜੀ ਹਾਂਜੀ।
ਦੂਜਾ ਸੂਆ ਤੇ ਕੱਲ ਸੂਈ ਹੈ। ਮਗਰ ਕੀ ਹੈ ਬਾਈ?
ਮਗਰ ਬੱਚਾ ਜੀ ਇਹਦੇ।
ਮਾੜਾ ਦੇਖ ਸਕਦੇ ਹੋ ਵਿੱਚ?
ਹਾਂ ਦੇਖ ਲਓ ਜੀ, ਦੇਖ ਲਓ।
ਕਰਿਓ ਖੜਾ। ਦੇਖੋ ਜੀ ਬਹੁਤ ਵਧੀਆ ਤੇ ਸੋਹਣਾ ਬੱਚਾ ਹੈਗਾ, ਦੇਖੋ ਜਮਾਂ ਗਾਂ ਨਾਲ ਦਾ। ਤੇ ਬਾਈ ਜੀ ਆਪਾਂ ਦੁੱਧ ਦੀ ਗੱਲ ਕਰੀਏ,
ਦੁੱਧ ਬਾਈ ਤੀਹ ਕਿਲੋ ਦੇ ਦੇਣਾ ਆਰਾਮਦਾਰੀ ਨਾਲ, ਪੂਰੀ ਫੁੱਲ ਗਾਰੰਟੀ ਨਾਲ ਦੇ ਦਿਆਂਗੇ ਜੀ।
ਕੀ ਹੈ ਬਾਈ? ਮੰਨ ਕੇ ਚੱਲੋ ਜੇ ਕਿਸੇ ਨੇ ਗਾਂ ਲੈਣੀ ਹੈ ਤਾਂ
ਕੱਲ ਦੀ ਸੂਈ ਵੀ ਹੈ ਜੀ, ਹੁਣ ਵੀ ਹੋਊਗਾ ਬਾਈ ਤੇਈ ਕਿਲੋ ਦਾ ਬੋਲੀ ਹੈ ਜੀ ਗਾਂ ਥੱਲੇ।
ਠੀਕ ਹੈ, ਉਹਦਾ ਬਾਈ ਲੇਵਾ ਵੀ ਦੱਸੀ ਜਾਂਦਾ ਗਾਂ ਦਾ,
ਹਾਂਜੀ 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 ਹਾਂਜੀ। ਬਾਕੀ ਆਰਡਰ ਦੱਸੀ ਜਾਂਦਾ ਜੀ ਗਾਂ ਦਾ, ਕੱਲ ਦੀ ਸੂਈ ਹੈ ਜੀ।
ਬਹੁਤ ਸੋਹਣਾ ਜਗਾਠਾ ਤੇ ਲੇਵਾ ਦੇਖੋ ਬਾਈ ਜੀ ਪੂਰੇ ਵੱਡੇ ਸਾਈਜ਼ ਦਾ ਹੈਗਾ ਤੇ ਥਣਾ ਥੁਣਾ ਦਾ ਵੀ ਪੂਰਾ ਵਧੀਆ ਸਾਈਜ਼ ਹੈਗਾ।
ਹਾਂਜੀ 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 ਹਾਂਜੀ। ਇੱਕ ਨੰਬਰ ਹੈ ਜੀ, ਪੂਰੀ ਠੰਡੀ ਬਾਈ, ਪਾਣੀ ਵਰਗੀ ਯਾਰ, ਉਹ ਜੀ ਗੱਲ
ਠੰਡੀ ਸੀਲ ਆ ਬਾਈ ਪੂਰੀ? ਹਾਂ
ਇਹੋ ਜੀ ਗੱਲ ਹੀ ਨਹੀਂ ਬਾਈ।
ਸੋਹਣੀ ਗਾਂ ਬਾਈ। ਤੇ ਬਾਈ ਇਹਦਾ ਆਪਾਂ ਰੇਟ ਕੀ ਰੱਖਿਆ ਹੈਗਾ?
ਮੁੱਲ ਤਾਂ ਪਚਾਸੀ ਕਰਦੇ ਜੀ ਇਹਦਾ।
ਪਚਾਸੀ ਹਜ਼ਾਰ ਰੁਪਿਆ ਨੈਟ ਆ ਬਾਈ ਕਿ ਮਾਨਤਾਨ ਵੀ ਹੋ ਜਾਊਗਾ?
ਹਾਂਜੀ ਹਾਂਜੀ। ਮਾਨਦਾਨ ਵੀ ਹੋ ਜਾਊਗਾ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਦੇਖੋ ਜੀ ਪਚਾਸੀ ਹਜ਼ਾਰ ਰੁਪਿਆ। ਦੂਜਾ ਸੂਆ ਬਾਈ,
ਦੂਜਾ ਸੂਆ ਜੀ।
ਤੇ ਦੁੱਧ ਕਿੰਨਾ ਦੱਸਿਆ ਸੀਗਾ
ਦੁੱਧ ਤੀਹ ਕਿਲੋ ਦੇ ਦੂਗੀ ਆਰਾਮਦਾਰੀ ਨਾਲ, ਠੰਡਾ ਜੀ।
ਇਸ ਟਾਈਮ? ਬਾਈ ਕਿਲੋ ਤਾਂ ਤੁਸੀਂ ਹੁਣ ਵੀ ਕਹਿੰਦੇ ਹੋ ਨਾ।
ਬਾਈ ਕਿਲੋ ਬੋਲੀ ਦਾ ਹੀ, ਬਾਈ ਤੇਈ ਕਿਲੋ ਬਣਾ ਕੇ ਦੇ ਦਾਂਗੇ ਆਪਾਂ ਬੋਲੀ ਹੁਣ ਵੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਠੀਕ ਹੈ, ਦੇਖੋ ਜੀ ਬੱਚਾ ਵੀ ਹੈਗਾ ਮਗਰ, ਦੇਖੋ ਕਿੰਨਾ ਸੋਹਣਾ, ਪੂਰੀ ਠੰਡੀ ਸੀਲ ਗਾਂ ਹੈਗੀ, ਕੱਦ ਕਾਠ ਦੀ ਪੂਰੀ ਵਧੀਆ, ਚੰਗੇ ਲੇਵੇ ਦੀ ਗਾਂ ਹੈਗੀ।
ਪਚਾਸੀ ਹਜ਼ਾਰ ਮੰਗੇ ਜੀ। ਹਾਂਜੀ ਹਾਂਜੀ ਬਾਈ।
ਤੇ ਥਣਾ ਥੁਣਾ ਦਾ ਦੇਖੋ ਸਾਈਜ਼ ਪੂਰਾ ਵਧੀਆ ਤੇ ਵੱਡੇ ਸਾਈਜ਼ ਦੇ ਥਣ। ਥਣ ਥੁਣ ਬਾਈ ਪੂਰੇ ਵਧੀਆ ਹੈਗੇ।
ਇੱਕ ਨੰਬਰ ਆ ਬਾਈ ਚਵਾਈ ਦੀ ਯਾਰ, ਦੋਨਾਂ ਪਾਸੇ ਬਹਿ ਕੇ ਚੋਲੋ ਭਲਾ।
ਠੀਕ ਹੈ ਬਾਈ।
ਹਾਂਜੀ ਹਾਂਜੀ ਬਾਈ।
ਤੇ ਹੋਰ ਕਿਹੜੀ ਗਾਂ ਬਾਈ ਆਪਣੇ ਕੋਲੇ?
ਹੋਰ ਆਪਣੇ ਕੋਲੇ ਆ ਖੜੀਆਂ ਬਾਈ ਯਾਰ, ਆਹ ਦੋਗਲੀ ਵਹਿੜ ਸੂਈ ਵੀ ਆ ਤਾਜੀ ਇਹ ਵੀ, ਆਹ ਬੇੜ ਕੱਚੀ ਆ ਜੀ ਹਜੇ।
ਅੱਛਾ ਠੀਕ ਹੈ,
ਹਾਂ
ਲਓ ਜੀ, ਬਾਈ ਹੋਰੇ ਲੈ ਕੇ ਆਏ ਸੀ ਚਾਰ ਪੰਜ ਗਾਈਆਂ ਇੱਥੇ। ਤਿੰਨ ਦੋ ਦੰਦ ਬੈੜ ਹੈ?
ਆ ਦੋ ਦੰਦ ਬੈੜ ਆ ਜੀ ਆਪਣੇ। ਹਾਂਜੀ, ਦੋ ਦੰਦ ਆ ਜੀ।
ਲਓ ਜੀ, ਗਾਂ ਦਾ ਤੋਰਾ ਦੇਖਦੇ ਆਪਾਂ, ਕਿਆ ਤੋਰਾ ਹੈਗਾ। ਦੋ ਦੰਦ ਗਾਂ ਹੈਗੀ ਤੇ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ, ਲੈਣੇ ਆ ਡਿਟੇਲ ਗਾਂ ਬਾਰੇ। ਦੋ ਦੰਦ ਆ ਬਾਈ?
ਦੋ ਦੰਦ ਆ ਜੀ, ਦੋ ਦੰਦ।
ਠੀਕ ਹੈ, ਤੇ ਗੱਬਣ ਹੈ?
ਇਹ ਗੱਭਣ ਹੀ ਕੱਢਦੀ ਆ ਇਹ ਦਸ ਦਿਨ ਜੀ।
ਦਸ ਦਿਨ ਕੱਢੂਗੀ ਇਹ?
ਹਾਂਜੀ ਹਾਂਜੀ, ਦਸ ਦਿਨ।
ਠੀਕ ਹੈ, ਤੇ ਇਹ ਬਾਈ ਘਰ ਦੀ ਪਾਲੀ ਹੈ ਕਿ ਲਈ ਸੀ ਆਪਾਂ?
ਨਹੀਂ, ਖਰੀਦੀ ਆ ਬਾਈ ਆਪਣੇ ਯਾਰ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਬਾਈ, ਇਹਦੀ ਮਾਂ ਬਾਰੇ ਕੋਈ ਜਾਣਕਾਰੀ ਹੈ?
ਨਹੀਂ ਬਾਈ, ਆਨਲਾਈਨ ਹੀ।
ਆਨਲਾਈਨ ਹੀ ਹੈ।
ਹਾਂਜੀ।
ਠੀਕ ਹੈ, ਇਹਦਾ ਬਾਈ ਕੀ ਰੇਟ ਰੂਟ ਹੈ?
ਇਹਦੇ ਮੁੱਲ ਪਚਾਸੀ ਕਰਦੇ ਜੀ।
ਇਹਦਾ ਵੀ ਪਚਾਸੀ ਹੈ?
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ, ਕਾਲੇ ਰੰਗ ਦੀ ਬਈ ਬੱਚੀ ਹੈ ਤੇ ਇੱਕ ਹਫਤਾ ਰਹਿੰਦਾ ਸੂਣ ਦੇ ਵਿੱਚ।
ਹਾਂਜੀ ਹਾਂਜੀ।
ਪਚਾਸੀ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਹੈਗਾ। ਲੇਵਾ ਬਹੁਤ ਸੋਹਣਾ ਹੈਗਾ, ਦੇਖ ਸਕਦੇ ਆਪਾਂ, ਕਾਟ ਕਾਠੀ ਪੂਰੀ ਘੈਂਟ ਹੈਗੀ, ਤੋਰੇ ਤਾਰੇ ਦੀ ਪੂਰੀ ਵਧੀਆ ਹੈਗੀ ਗਾ ਤੇ ਪਚਾਸੀ ਹਜ਼ਾਰ ਰੁਪਇਆ ਰੇਟ ਹੈ। ਤੇ ਡੱਬਵਾਲੀ ਮੰਡੀ ਤੇ ਖੜੇ ਜੀ ਆਪਾਂ। ਬਾਈ ਹੋਰੇ ਕਹਿੰਦੇ ਵੀ ਸਾਡਾ ਹੈਗਾ ਸੇਲ ਪਰਚੇਜ਼ ਦਾ ਕੰਮ। ਤੇ ਬਾਈ, ਜੇ ਕਿਸੇ ਨੇ ਪਸ਼ੂ ਪਸ਼ੂ ਲੈਣਾ ਹੋਵੇ ਘਰੋਂ ਵੀ ਦੇ ਦਿੰਦੇ ਹੋ?
ਹਾਂਜੀ ਹਾਂਜੀ ਬਾਈ ਜੀ, ਘਰੇ ਵੀ ਮਾਲ ਆਪਣੇ ਕੋਲੇ ਖੜਾ ਹੁੰਦਾ, ਮਈਆਂ ਵੀ ਹੁੰਦੀਆਂ ਜੀ ਆਪਣੇ ਕੋਲੇ।
ਅੱਛਾ, ਮੱਝਾਂ ਵੀ ਹੁੰਦੀਆਂ ਨੇ?
ਹਾਂਜੀ, ਮਈਆਂ ਵੀ ਤਾਜ਼ੀਆਂ ਹੁੰਦੀਆਂ ਜੀ ਆਪਣੇ ਕੋਲੇ। ਹਰ ਟਾਈਮ ਪੰਜ ਸੱਤ ਪਸ਼ੂ ਘਰੇ ਵਿਕਰੀ ਵਾਲੇ ਖੜੇ ਹੁੰਦੇ ਜੀ ਆਪਣੇ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ ਬਾਈ ਜੀ।
ਬਹੁਤ ਵਧੀਆ ਗੱਲ ਆ ਬਾਈ ਇਹ ਤਾਂ। ਇਹ ਬਾਈ ਕਿੰਨੇ ਕੁ ਟਾਈਮ ਤੋਂ ਤੁਸੀਂ ਇਹ ਕਿੱਤਾ ਕਿੱਤੇ ਵੀ ਕਰ ਰਹੇ ਹੋ ਸੀ?
ਬਹੁਤ ਟਾਈਮ ਤੋਂ ਕਰ ਰਹੇ, ਪਹਿਲਾਂ ਮਾਂ ਪਿਓ ਕਰਦੇ ਰਹੇ, ਬਾਪ ਕਰਦਾ ਰਿਹਾ ਮੇਰਾ ਜੀ, ਦਾਦਾ ਕਰਦਾ ਰਿਹਾ ਜੀ, ਉਸ ਤੋਂ ਬਾਅਦ ਅਸੀਂ ਕਰਨ ਲੱਗੇ।
ਠੀਕ ਹੈ। ਜਾਣੀ ਕਿ ਪੀੜ੍ਹੀ ਦਰ ਪੀੜ੍ਹੀ? ਜਾਣੀ ਕਿ ਬਹੁਤ ਵਧੀਆ ਬਾਈ, ਜਿਵੇਂ ਅੱਜ ਕੱਲ ਯਾਰ ਪਿੰਡਾਂ ਦੇ ਵਿੱਚੋਂ ਪਸ਼ੂ ਗਾਇਬ ਹੋਈ ਜਾਂਦੇ ਆ ਨਾ।
ਹਾਂ, ਪੀੜ੍ਹੀਆਂ ਦਾ ਕੰਮ ਹੀ ਹੈ ਜੀ ਇਹ। ਹਾਂ, ਨਹੀਂ ਨਹੀਂ ਬਾਈ, ਬਹੁਤ ਸਮੇਂ ਤੋਂ ਕਰਦੇ ਆ ਅਸੀਂ ਯਾਰ।
ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਬਾਈ, ਤੁਸੀਂ ਇਹ ਪੁਰਾਣਾ ਕਿੱਤਾ ਜਿਹੜਾ ਸਾਂਭ ਕੇ ਰੱਖਿਆ ਹੋਇਆ ਹੈਗਾ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਜਾਣਕਾਰੀ ਦਿੱਤੀ ਗਾਈਆਂ ਬਾਰੇ।
ਮਿਹਰਬਾਨੀ ਭਰਾ ਤੁਹਾਡੀ। ਠੀਕ ਹੈ ਭਰਾ ਜੀ, ਮਿਹਰਬਾਨੀ।
ਲਓ ਜੀ, ਮੰਡੀ ਉੱਤੇ ਆਪਾਂ ਹੁਣ ਲ- ਦੇਖਣ ਲੱਗੇ ਆ ਅਗਲੀ ਗਾਂ।
ਐਰਸ਼ਰ।
ਦੇਖੋ ਜੀ, ਪੂਰੀ ਵਧੀਆ ਬਰਾਊਨ ਤੇ ਵਾਈਟ ਕਲਰ ਦੀ ਗਾਂ ਹੈਗੀ। ਲੇਵੇ ਲੂਵੇ ਦੀ ਪੂਰੀ ਚੰਗੀ ਆ, ਪੂਰਾ ਵੱਡਾ ਲੇਵਾ ਹੈ। ਜਗਾਠਾ ਦੇਖੋ ਜੀ ਕਿੰਨਾ ਸੋਹਣਾ ਗਾਂ ਦਾ। ਤੇ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ ਤੇ ਗਾਂ ਬਾਰੇ ਲੈਂਦੇ ਆਪਾਂ ਜਾਣਕਾਰੀ। ਤੇ ਕੱਦ ਕਾਠ ਦੀ ਸੋਹਣੀ ਹੈਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਅਹ ਬਾਈ ਕੀ ਹਾਲ, ਕੀ ਨਾਮ ਆ ਆਪਣਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ। ਤੇ ਬਾਈ ਕਿਹੜਾ ਪਿੰਡ ਆਪਣਾ?
ਆਪਣਾ ਵਿਲੇਜ ਬਾਲਮਗੜ੍ਹ ਹੈ ਜੀ, ਜ਼ਿਲ੍ਹਾ ਮੁਕਤਸਰ।
ਹਾਂਜੀ। ਠੀਕ ਹੈ, ਤੇ ਬਾਈ ਤੁਸੀਂ ਅੱਜ ਇੱਥੇ ਇਹ ਜਿਹੜੀ ਗਾਂ ਲੈ ਕੇ ਆਏ ਹੋ, ਇਹ ਸੇਲ ਵਾਸਤੇ ਲੈ ਕੇ ਆਏ ਹੋ ਕਿ ਲਈ ਆਪਾਂ?
ਹਾਂਜੀ। ਹਾਂ ਹਾਂਜੀ ਹਾਂਜੀ।
ਵੇਚਣੀ ਹੈ?
ਹਾਂਜੀ।
ਠੀਕ ਹੈ ਬਾਈ, ਤੇ ਬਾਈ ਵਪਾਰ ਦਾ ਕੰਮ ਕਰਦੇ ਹੋ ਕਿ ਘਰੇ ਪਾਲੀਆਂ ਹੋਈਆਂ ਨੇ?
ਨਹੀਂ, ਘਰੇਲੂ ਹੈ।
ਘਰੇਲੂ ਆ, ਆਪਣੀ ਘਰ ਦੀ ਵੱਛੀ ਪਾਲੀ ਹੋਈ ਹੈ ਇਹ।
ਹਾਂਜੀ ਹਾਂ।
ਠੀਕ ਹੈ ਠੀਕ ਹੈ। ਬਾਈ ਜੀ ਆਪਾਂ ਗਾਂ ਦੀ ਡਿਟੇਲ ਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਜੀ, ਛੇ ਦੰਦ ਦਾ ਮੂੰਹ।
ਅੱਛਾ, ਦੂਜਾ ਸੂਆ, ਛੇ ਦੰਦ ਹੈ।
ਹਾਂਜੀ।
ਕਿੰਨਾ ਕੁ ਟਾਈਮ ਹੋਇਆ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਈ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਹੋ ਗਏ। ਮਗਰ ਬਾਈ ਬੱਚਾ ਕਿ ਬੱਚੀ ਹੈ?
ਬੱਚਾ ਹੈ ਜੀ।
ਦੇਖੋ ਜੀ, ਦਸ ਤੋਂ ਬਾਰਾਂ ਦਿਨ ਹੋ ਗਏ ਸੂਈ ਨੂੰ ਤੇ ਮਗਰ ਹੈਗਾ ਜੀ ਮੇਲ ਬੱਚਾ, ਪੂਰਾ ਤੰਦਰੁਸਤ ਤੇ ਐਕਟਿਵ ਬੱਚਾ ਹੈਗਾ। ਤੇ ਬਾਕੀ ਗਾਂ ਦੇਖ ਸਕਦੇ ਆਪਾਂ, ਪੂਰੀ ਸੋਹਣੀ ਹੈਗੀ, ਕਾਦ ਘਾਟ ਪੂਰਾ ਹੈਗਾ, ਸੋਹਣਾ ਲੇਵਾ ਤੇ ਥਣਾ ਦਾ ਵੀ ਚੰਗਾ ਗੈਪ ਹੈਗਾ। ਬਾਈ ਦੂਜੇ ਸੂਏ ਦੱਸਿਆ ਸੀ ਤੇ ਦੁੱਧ ਬਾਈ ਇਹਦੇ ਥੱਲੇ
ਹਾਂਜੀ ਹਾਂ। ਪਹਿਲੇ ਪਹਿਲੇ ਨੇ ਵੀਹ ਲੀਟਰ ਪਾਇਆ ਜੀ।
ਪਹਿਲੇ ਨੇ ਵੀਹ ਲੀਟਰ ਪਾਇਆ,
ਹਾਂਜੀ, ਇਸ ਟਾਈਮ ਤੇਈ ਲੀਟਰ ਦੁੱਧ ਹੈਗਾ।
ਇਸ ਟਾਈਮ ਤੇਈ ਲੀਟਰ ਦੁੱਧ ਆ, ਪੂਰੀ ਬਈ ਫੁੱਲ ਗਰੰਟੀ ਹੈ।
ਹਾਂਜੀ।
ਤੇ ਬਈ ਥਣਾ 'ਚ ਕੋਈ ਪ੍ਰੋਬਲਮ ਤਾਂ ਨਹੀਂ?
ਕੋਈ ਤੂੰ ਕੋਈ ਪ੍ਰੋਬਲਮ ਨਹੀਂ, ਭੂਰ ਛਿੱਟੇ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ, ਮੰਨ ਕੇ ਚੱਲੋ ਜੇ ਕਿਸੇ ਨੇ ਗਾਂ ਲੈਣੀ ਹੈ ਬਾਈ ਤਾਂ ਪੂਰਾ ਆਪਦਾ ਚੋ ਕੇ ਚੰਗੀ ਤਰ੍ਹਾਂ ਚੈੱਕ ਕਰਕੇ ਬੰਦਾ ਲਿਆ ਸਕਦਾ, ਤਸੱਲੀ ਕਰਕੇ ਆਪਾਂ ਲਿਆ ਸਕਦੇ।
ਹਾਂਜੀ। ਹਾਂਜੀ ਹਾਂ, ਚਾਰ ਟਾਈਮ ਤਸੱਲੀ ਕਰਕੇ ਲੈ।
ਤੇ ਅੱਜ ਬਾਈ ਇੱਕ ਹੀ ਗਾਂ ਲੈ ਕੇ ਆਏ ਕਿ ਹੋਰ ਵੀ ਆਪਣੇ ਕੋਲੇ?
ਨਹੀਂ, ਇੱਕ ਹੀ ਲੈ ਕੇ ਆਏ ਹਾਂ, ਦੂਸਰੀਆਂ ਘਰੇ ਆ ਜੀ।
ਠੀਕ ਹੈ, ਕੋਈ ਇਹਦਾ ਰੇਟ ਲੱਗ ਰਿਹਾ ਅੱਜ ਆ ਰਿਹਾ ਗਾਹਕ
ਰੇਟ ਇਹਦਾ ਆ ਰਿਹਾ ਜੀ ਤੇ ਪਰ ਨਹੀਂ ਆਪਾਂ ਨੂੰ ਸੈੱਟ।
ਜਜਾ ਨਹੀਂ ਆਏ?
ਹਾਂਜੀ।
ਅੱਛਾ, ਕੀ ਰੇਟ ਆ ਬਾਈ ਇਹਦਾ?
ਆਪਣਾ ਪਚਾਸੀ ਹਜ਼ਾਰ ਰੁਪਏ।
ਪਚਾਸੀ ਹਜ਼ਾਰ ਰੁਪਇਆ ਨੈਟ ਆ ਬਾਈ ਕਿ ਮਾੜਾ ਮੋਟਾ ਹੋ ਜੂ?
ਤੂੰ ਮਾਨ ਤਾਨ ਕਰਦੇ ਵੀ ਤੁਹਾਡੀ ਵੀਡੀਓ ਵੇਖ ਕੇ ਆਏ, ਆਪਾਂ ਦੋ ਹਜ਼ਾਰ ਦਾ ਮਾਨ ਤਾਨ ਕਰ।
ਆ ਬੱਲੇ ਬਾਈ ਯਾਰ, ਬਹੁਤ ਬਹੁਤ ਧੰਨਵਾਦ। ਤੇ ਮੰਨ ਕੇ ਚਲੋ ਬਾਈ ਇਹ ਕਿਸੇ ਨੇ ਗਾਂ ਲੈਣੀ ਹੈ ਘਰੋਂ ਤਾਂ ਮਾੜਾ ਐਡਰੈਸ ਦੱਸੋ ਫਿਰ ਆਪਣਾ,
ਹਾਂਜੀ। ਐਡਰੈਸ ਸ੍ਰੀ ਮੁਕਤਸਰ ਸਾਹਿਬ, ਪਿੰਡ ਬਾਲਮਗੜ੍ਹੀ।
ਤੇ ਨਾਮ ਕੀ ਹੈ ਜੀ?
ਨਾਮ ਲਖਵਿੰਦਰ ਸਿੰਘ।
ਬਾਸੀ ਪਿੰਡ 'ਚ ਵੈਸੇ ਜਾਣਦੇ ਹੁੰਦੇ ਸਾਰਾ ਹਨਾ।
ਹਾਂਜੀ ਹਾਂਜੀ।
ਠੀਕ ਹੈ, ਬਾਕੀ ਵੀਡੀਓ ਦੇਖ ਕੇ ਤਾਂ ਬੰਦਾ ਜ਼ਰੂਰ ਆਊਗਾ ਬਾਈ।
Okay okay sir.
ਤੇ ਬਾਈ ਹੋਰੇ ਕਹਿੰਦੇ ਵੀ ਸਾਡੇ ਕੋਲੇ ਹੋਰ ਵੀ ਗਾਈਆਂ ਹੈਗੀਆਂ ਨੇ ਘਰੇ, ਤੇ ਜੇ ਕਿਸੇ ਨੇ ਗਾਈਆਂ ਲੈਣੀਆਂ ਤਾਂ ਆਪਣੇ ਪਿੰਡ ਆ ਕੇ ਘਰੋਂ ਵੀ ਆ ਕੇ ਲਿਆ ਸਕਦਾ ਹੈਗਾ। ਤੇ ਚੰਗੀਆਂ ਨਸਲ ਦੀਆਂ ਸਾਡੇ ਕੋਲੇ ਗਾਈਆਂ ਨੇ। ਦੇਖੋ ਜਿਵੇਂ ਲੇਵਾ ਆਪਾਂ ਚੈੱਕ ਕਰੀਏ ਤਾਂ ਥਣਾਂ ਦੇ ਵਿੱਚ ਪੂਰਾ ਗੈਪ ਹੈਗਾ ਤੇ ਸੋਹਣੇ ਚੰਗੇ ਥਣ ਹੈਗੇ। ਨਾੜਾਂ ਦੇਖੋ ਜੀ ਲੇਵੇ ਦੇ ਵਿੱਚ ਪੂਰੀਆਂ ਸਾਫ਼ ਦਿਸਦੀਆਂ। ਤੇ ਆਹ ਹੈ ਜੀ ਬੱਚਾ, ਦਸ ਤੋਂ ਬਾਰਾਂ ਦਿਨ ਹੋਏ ਆ ਜੀ ਗਾਂ ਸੂਈ ਨੂੰ ਤੇ ਪਚਾਸੀ ਹਜ਼ਾਰ ਰੁਪਇਆ, ਪਚਾਸੀ ਸੀ ਨਾ ਬਈ ਰੇਟ?
ਹਾਂਜੀ ਹਾਂ।
ਬਾਈ ਹੋਰੇ ਕਹਿੰਦੇ ਵੀ ਰੇਟ ਲੱਗ ਰਿਹਾ ਹੈਗਾ, ਵਪਾਰੀ ਆ ਰਹੇ ਆ ਤੇ ਰੇਟ ਥੋੜਾ ਘੱਟ ਲਾ ਰਹੇ ਆ ਵੀ ਆਪਾਂ ਨੂੰ ਜਚਿਆ ਨਹੀਂ ਤਾਂ ਆਪਾਂ ਗਾਂ ਦਿੱਤੀ ਨਹੀਂ। ਤੇ ਬਾਈ ਹੋਰੇ ਕਹਿੰਦੇ ਵੀ ਜੇ ਕੋਈ ਵੀਡੀਓ ਦੇਖ ਕੇ ਕੋਈ ਵੀ ਘਰੋਂ ਵੀ ਕੋਈ, ਇਹ ਇਸ ਗਾਂ ਦੀ ਗੱਲ ਨਹੀਂ, ਤਾਂ ਕੋਈ ਵੀ ਹੋਰ ਬਾਈ ਵੀਡੀਓ ਦੇਖ ਕੇ ਜੇ ਆਪਣੇ ਘਰੇ ਕੋਈ ਬੰਦਾ ਆਉਂਦਾ
ਹਾਂਜੀ। ਹਾਂਜੀ, ਆਪਾਂ ਪੰਜ ਹਜ਼ਾਰ ਦਾ ਮਾਨ ਤਾਨ ਤੁਹਾਡੀ ਵੀਡੀਓ ਦੇ ਖਾਤਰ ਕਰ।
ਹੈ। ਲਓ ਜੀ ਦੋਸਤੋ, ਬਾਈ ਹੋਰੀ ਵੀ ਆਪਣਾ ਮਾਨ ਤਾਨ ਕਰ ਰਹੇ ਆ। ਵੀਡੀਓ ਦੇਖ ਕੇ ਕੋਈ ਵੀ ਬੰਦਾ ਜਾਊਗਾ ਘਰੇ ਤਾਂ ਉਹਨਾਂ ਨੂੰ ਪੰਜ ਹਜ਼ਾਰ ਦਾ ਡਿਸਕਾਊਂਟ ਗਾਂ ਕਰਨੀ ਉਹ ਦਿੱਤਾ ਜਾਊਗਾ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਬਾਈ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ।
Okay sir, thank you.